ਪਿੰਡ ਜੰਡਿਆਲਾ ਮੰਜਕੀ ਵਿਖੇ ਲਖਨਪਾਲ ਸਟੇਸ਼ਨਰੀ ਐਂਡ ਸ਼ਾਪਿੰਗ ਸਟੋਰ ਖੁੱਲ ਚੁੱਕਾ ਹੈ, ਜਿਸ ਵਿੱਚ ਸਟੇਸ਼ਨਰੀ, ਆਰਟੀਫੀਸ਼ੀਅਲ ਜੁਐਲਰੀ, ਖੇਡਾਂ ਦਾ ਸਮਾਨ, ਬੱਚਿਆਂ ਦੇ ਖਿਡੌਣੇ, ਡਿਸਪੋਜ਼ੇਬਲ ਕਰੌਕਰੀ, ਟੇਲਰ ਮਟੀਰੀਅਲ ਅਤੇ ਹੋਰ ਬਹੁਤ ਸਾਰੀਆਂ ਆਈਟਮਾਂ 'ਚ ਭਾਰੀ ਛੂਟ ਤੇ ਹੋਲਸੇਲ ਰੇਟਾਂ ਵਿੱਚ ਉਪਲਬਧ ਕਰਾਈਆਂ ਜਾਣਗੀਆਂ। ਇਹ ਵਸਤਾਂ ਵਿੱਚ ਜਿਵੇਂ ਕਿ ਜੁਐਲਰੀ ਤੇ 30 ਤੋਂ 50% ਰਿਆਇਤੀ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਡਿਸਪੋਜ਼ੇਬਲ ਕਰੌਕਰੀ ਤੇ ਵੀ 25 ਤੋਂ 30% ਛੋਟ ਦਿੱਤੀ ਜਾਵੇਗੀ। ਇਸ ਦੁਕਾਨ ਤੇ ਭਾਰੀ ਮਾਤਰਾ ਵਿੱਚ ਡੈਕੋਰੇਸ਼ਨ ਦਾ ਸਮਾਨ ਵੀ ਹੈ, ਸੋ ਤੁਸੀਂ ਵੀ ਆਪਣੇ ਪਰਿਵਾਰ ਨਾਲ ਇੱਕ ਵਾਰੀ ਦੁਕਾਨ ਤੇ ਜ਼ਰੂਰ ਜਾਓ। ਜਾਣਕਾਰੀ ਦਿੰਦੇ ਐਡਵੋਕੇਟ ਦਿਨੇਸ਼ ਲਖਨਪਾਲ ਨੇ ਦੁਕਾਨ ਸੰਬੰਧੀ ਹੋਰ ਕੀ ਦੱਸਿਆ, ਤੁਸੀਂ ਵੀ ਵੇਖੋ ਇਸ ਖਾਸ ਖਬਰ ਵਿੱਚ। ਪਿੰਡ ਜੰਡਿਆਲਾ ਮੰਜਕੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਸਭ ਤੋਂ ਪਹਿਲਾਂ Doaba Hulchul ਦੇ ਸਾਡੇ ਇੱਥੇ ਨਵੇਂ store Lakhanpal Stationery and Shopping Centre, Goraya Road, Jandiala ਵਿਖੇ ਪਹੁੰਚਣ ਤੇ ਬਹੁਤ-ਬਹੁਤ ਉਹਨਾਂ ਦਾ ਧੰਨਵਾਦ। ਤੇ ਇਹ ਜਿਹੜਾ ਸਟੋਰ ਅਸੀਂ ਓਪਨ ਕੀਤਾ ਵਾ, ਇਹ ਇਲਾਕੇ ਦੀ ਜਿਹੜੀ ਸਾਰੀ ਸੰਗਤ ਆ, ਉਹਦੀ ਬਹੁਤ ਵੱਡੀ ਮੰਗ ਸੀਗੀ, ਜਿਸ ਵਿੱਚ ਸਾਡੇ ਕੋਲ, ਕਿਉਂਕਿ ਸਕੂਲਾਂ ਦੇ ਬੱਚਿਆਂ ਨੂੰ ਕਈ ਵਾਰੀ ਦਿੱਕਤ ਆਉਂਦੀ, ਸ਼ਹਿਰ ਜਾਣਾ ਪੈਂਦਾ ਆ, ਸਟੇਸ਼ਨਰੀ ਦਾ ਸਮਾਨ, ਉਹਦੇ ਨਾਲ ਨਾਲ ਆਰਟੀਫਿਸ਼ੀਅਲ ਜਿਊਲਰੀ, ਆਰਟੀਫਿਸ਼ੀਅਲ ਜਿਊਲਰੀ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਆ, ਕਿਉਂ ਉਸ ਦੇ ਨਾਲ ਨਾਲ ਜਿਹੜੇ ਸਪੋਰਟਸ ਦੀਆਂ ਆਈਟਮਾਂ, ਤੇ ਤਾਂ ਕਿ ਬੱਚਿਆਂ ਦਾ ਸਪੋਰਟਸ ਦੇ ਪ੍ਰਤੀ ਰੁਝਾਨ ਬਣਿਆ ਰਹੇ, ਸ਼ਹਿਰ ਦੀ ਦੂਰੀ ਜ਼ਿਆਦਾ ਹੋਣ ਕਰਕੇ ਸਪੋਰਟਸ ਦਾ ਸਾਰਾ ਸਮਾਨ ਇੱਥੇ ਪ੍ਰੋਵਾਈਡ ਕੀਤਾ ਜਾਊਗਾ। ਉਸ ਦੇ ਨਾਲ ਨਾਲ ਜਿਹੜੀ ਸਾਡੀ ਆਈਟਮਸ ਆ, ਜਿਹੜੀ ਡਿਸਪੋਜ਼ੇਬਲ ਕਰੌਕਰੀ, ਉਹ ਵੀ ਹੋਲਸੇਲ ਰੇਟ ਤੇ ਸਾਰੀ ਪ੍ਰੋਵਾਈਡ ਕੀਤੀ ਜਾਊਗੀ ਆ। ਸਾਡੀ ਦੁਕਾਨ ਦੀ ਵੱਡੀ ਖਾਸੀਅਤ ਇਹ ਆ ਵੀ ਜਿੰਨੀਆਂ ਵੀ ਆਈਟਮਸ ਆ, ਚਾਹੇ ਉਹ ਸਕੂਲ ਬੈਗਸ ਆ, ਸਕੂਲ ਬੋਟਲਸ ਆ, ਸਟੇਸ਼ਨਰੀ ਆ, ਤੇ ਉਹਦੇ ਨਾਲ ਨਾਲ ਹੋਰ ਜਿਹੜੀਆਂ ਜਨਰਲ ਆਈਟਮਸ ਆ, ਉਹ ਸਾਰੀਆਂ ਹੋਲਸੇਲ ਰੇਟ ਦੇ ਵਿੱਚ ਪ੍ਰੋਵਾਈਡ ਕਰਵਾਈਆਂ ਜਾਊਗੀਆਂ, ਤਾਂ ਕਿ ਇਲਾਕੇ, ਸਾਡਾ ਇਹ ਮਿਸ਼ਨ ਆ ਵੀ ਇਲਾਕੇ ਨੂੰ ਇੱਕ ਸਹੂਲਤ ਪ੍ਰੋਵਾਈਡ ਕਰਾਈ ਜਾਵੇ। ਆਰਟੀਫਿਸ਼ੀਅਲ ਜਿਊਲਰੀ ਵੀ ਜਿਹੜੀ ਆ, ਉਹ ਵੀ ਅਸੀਂ ਪ੍ਰੋਵਾਈਡ ਕਰਵਾਵਾਂਗੇ। ਹੋਰ ਕਾਫੀ ਚੀਜ਼ਾਂ ਜਿਹੜੀ, ਜਾਂ ਕਿ ਜਿਹੜੇ ਪਟਾਕੇ ਆ, ਉਹ ਵੀ ਉਹਨਾਂ ਨੂੰ ਹੋਲਸੇਲ ਰੇਟ ਤੇ ਪ੍ਰੋਵਾਈਡ ਕੀਤੇ ਜਾਣਗੇ। ਡੈਕੋਰੇਸ਼ਨ ਦਾ ਸਮਾਨ, ਕਿਉਂਕਿ ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਵਾ ਮੈਂ ਆਪਣਾ ਘਰ ਸਜਿਆ ਰੱਖਾਂ ਜਾਂ ਕੋਈ ਮੇਰਾ ਫੰਕਸ਼ਨ ਹੋਵੇ, ਉਹਦੇ ਵਿੱਚ ਪੂਰੀ ਸਜਾਵਟ ਹੋਵੇ, ਖਿੱਚ ਦਾ ਕੇਂਦਰ ਬਣੇ। ਡਾਈਪਰਸ ਆ, ਹੋਰ ਕਾਫੀ ਆਈਟਮਸ ਆ, ਜਿਹੜੇ ਟੇਲਰ ਮਟੀਰੀਅਲ, ਕਿਉਂਕਿ ਇਹਦੇ ਵਿੱਚ ਵੀ ਕਾਫੀ ਆਈਟਮਸ ਅਸੀਂ, ਕਿਉਂਕਿ ਹੁਣ ਸਟਾਰਟਿੰਗ ਹੈ, ਕਾਫੀ ਆਈਟਮਸ ਲੈ ਕੇ ਆ ਰਹੇ ਆ। ਟੇਲਰ ਮਟੀਰੀਅਲ ਵੀ ਹੋਲਸੇਲ ਰੇਟ ਤੇ ਪ੍ਰੋਵਾਈਡ ਕਰਵਾਇਆ ਜਾਊਗਾ। ਹਰ ਚੀਜ਼, ਬੁੱਕਸ, ਕਾਪੀਜ਼, ਰਜਿਸਟਰ, ਲੇਜ਼ਰਸ, ਸਾਰੀਆਂ ਆਈਟਮਾਂ ਜਿਹੜੀਆਂ ਬੱਚਿਆਂ ਦੀਆਂ, ਉਹ ਵੀ ਪ੍ਰੋਵਾਈਡ। ਉਹਦੇ ਨਾਲ ਨਾਲ ਜਿਹੜਾ ਟੇਲਰ ਮਟੀਰੀਅਲ, ਚਾਹੇ ਬੁਕਰਮ ਆ, ਇਲਾਸਟਿਕ ਆ, ਰੀਲਾਂ ਆ, ਹੋਰ ਵੀ ਕਾਫੀ ਚੀਜ਼ਾਂ। ਸਾਡੀ ਕੋਸ਼ਿਸ਼ ਹੈ ਇਹਨੂੰ ਵਧੀਆ ਤਰੀਕੇ ਦੇ ਨਾਲ, ਤਾਂ ਕਿ ਲੋਕਾਂ ਦੇ ਘਰ ਤੱਕ ਇੱਕ ਸਹੂਲਤ ਪਹੁੰਚਾਈ ਜਾਵੇ। ਅਸੀਂ ਇਹਨੂੰ ਮਿਸ਼ਨ ਸਮਝ ਕੇ ਇਸ ਚੀਜ਼ ਦੀ ਸ਼ੁਰੂਆਤ ਕੀਤੀ ਆ। ਇਹਦੀ ਜਿਹੜੀ ਲੋਕੇਸ਼ਨ ਆ, ਉਹ ਬਿਲਕੁਲ ਉੱਪਲ ਟਿੰਬਰ ਐਂਡ ਆਇਰਨ ਟਰੇਡਰ ਦੇ ਬਿਲਕੁਲ ਆਪੋਜ਼ਿਟ ਅਤੇ ਜਿਹੜਾ ਹੌਕਰਸ ਆ, ਉਹਦੇ ਬਿਲਕੁਲ ਨਾਲ ਦੀ ਦੁਕਾਨ ਹੈ ਜਿਹੜੀ ਉਹ ਸ਼ੁਰੂ ਕੀਤੀ ਆ। ਤੇ ਸਾਰੇ ਇਲਾਕਾ ਨਿਵਾਸੀਆਂ ਤੋਂ ਹੱਥ ਜੋੜ ਕੇ ਇਹ ਸਹਿਯੋਗ ਮੰਗਦੇ ਆ ਤਾਂ ਕਿ ਅਸੀਂ ਆਪਾਂ ਹੱਥ ਨਾਲ ਹੱਥ ਮਿਲਾ ਕੇ ਇਸ ਜਿਹੜੇ ਮਿਸ਼ਨ ਨੂੰ ਵੀ ਕਾਮਯਾਬ ਕਰੀਏ, ਤਾਂ ਕਿ ਸਮਾਜ ਦਾ ਇੱਕ ਵਧੀਆ ਰੰਗ ਪੇਸ਼।